ਸਤਿ ਸ੍ਰੀ ਅਕਾਲ ਜੀ ਸਾਰੇ ਸੱਜਣਾਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਨਵੇਂ-ਨਵੇਂ ਵਿਸ਼ਿਆਂ ਤੇ ਵੀਡੀਓ ਲੈ ਕੇ ਆਉਂਦੇ ਹੁੰਨੇ ਆ, ਇਸ ਤਰ੍ਹਾਂ ਹੀ ਆਪਾਂ ਹੁਣ ਦੋ ਤਿੰਨ ਵੀਡੀਓ ਪਾਈਆਂ ਸੀਗੀਆਂ। ਆਪਾਂ ਫਾਰਮ ਬਣਾਇਆ ਸੀਗਾ, ਉਹਦੇ ਖਰਚੇ ਬਾਰੇ ਹਰੇਕ ਬੰਦਾ ਕਹਿੰਦਾ ਵੀ ਫਾਰਮ ਤੇ ਕਿੰਨਾ ਖਰਚਾ ਹੋ ਜਾਂਦਾ, ਤੇ ਪਰ ਆਪਾਂ ਜਿਹੜਾ ਕੁਝ ਦੱਸਿਆ ਜਮਾਂ ਸੱਚ ਦੱਸਿਆ ਵਾ ਤੇ ਕਿਸੇ ਚੀਜ਼ ਦੀ ਆਪਾਂ ਕੋਈ ਕਮੀ ਨਹੀਂ ਛੱਡੀ। ਤੇ ਪਹਿਲੀਆਂ ਜਿਹੜੀਆਂ ਦੋ ਵੀਡੀਓ ਉਹਦੇ ਵਿੱਚ ਆਪਾਂ ਗੱਲ ਕੀਤੀ ਸੀਗੀ, ਇੱਕ ਤਾਂ ਸ਼ੈੱਡ ਦਾ ਖਰਚਾ ਉੱਪਰਲਾ ਸਾਰਾ ਦੱਸਿਆ ਸੀਗਾ, ਜਿਹਦੇ ਚ ਆਪਾਂ ਦੱਸਿਆ ਸੀਗਾ ਵੀ ਸ਼ੈੱਡ ਤੇ ਆਪਣਾ ਉੱਨੀ ਲੱਖ ਤੇ ਸਤਾਰਾਂ ਹਜ਼ਾਰ ਰੁਪਏ ਖਰਚਾ ਆਇਆ। ਇੱਕ ਆਪਾਂ ਜਗ੍ਹਾ ਦਾ ਦੱਸਿਆ ਸੀ ਵੀ ਇੰਨੀ ਜਗ੍ਹਾ 'ਚ ਆਪਾਂ ਬਾਗਲਾ ਕੀਤਾ ਵਾ। ਉਹ ਵੀਡੀਓ ਆਪਣੀਆਂ ਪਈਆਂ, ਜਿਹੜੇ ਸੱਜਣਾਂ ਨੇ ਦੇਖਣੀਆਂ ਹੋਣ ਤੇ ਉਹ ਦੇਖ ਸਕਦਾ, ਕੱਲੀ ਕੱਲੀ ਗੱਲ ਉਹਦੇ ਵਿੱਚ ਦੱਸੀ ਆ ਵੀ ਕਿੰਨੇ ਬਾਈ ਕਿੰਨੇ ਦਾ ਸ਼ੈੱਡ ਆ ਤੇ ਕਿੰਨੀ ਆਪਾਂ ਜਗ੍ਹਾ ਕਵਰ ਕੀਤੀ ਆ। ਤੇ ਜਿਹੜੀ ਅੱਜ ਆਪਾਂ ਗੱਲ ਕਰਾਂਗੇ, ਅੱਜ ਗੱਲ ਕਰਾਂਗੇ ਫਲੋਰ ਬਾਰੇ। ਜਿਵੇਂ ਫਲੋਰ ਦੇ ਵਿੱਚ ਆ ਜਾਂਦਾ ਵਾ ਫਰਸ਼ ਦੋਨੇ ਸਾਈਡਾਂ ਦੇ, ਜਿੱਥੇ ਪਸ਼ੂ ਖੜ ਕੇ ਪੱਠੇ ਖਾਂਦੇ ਆ, ਤੇ ਇਹ ਖੁਰਨੀ ਤੇ ਜਾਂ ਲੋਕ ਆ ਇਹਦੇ ਹੈੱਡ ਲੋਕ ਜਾਂ ਸਕੈਪਰ, ਸਕੈਪਰ ਵਾਸਤੇ ਥੱਲੇ ਆਪਾਂ ਉਹ ਪਾਇਆ ਵਾ ਚੈਨਰ, ਉਹਨਾਂ ਦੀ ਗੱਲ ਕਰਾਂਗੇ। ਤੇ ਆਪਾਂ ਜ਼ਿਆਦਾ ਲੰਬਾ ਨਾ ਗੱਲ ਕਰਦੇ ਹੋਏ ਸਿੱਧਾ ਸ਼ੁਰੂ ਹੀ ਕਰਦੇ ਆਂ ਬਈ। ਇਹਦੇ ਵਿੱਚ ਸਾਰਿਆਂ ਨੂੰ ਪਹਿਲਾਂ ਦੋਨੇ ਸਾਈਡ ਤੇ ਆਪਣਾ ਗੁਟਕਾ ਪਿਆ ਵਾ, ਜਿਹੜਾ ਥੱਲੇ ਗੁਟਕਾ ਪਾ ਲਓ ਜਾਂ ਰੋੜੀ ਪਾ ਲਓ, ਆਪਾਂ ਗੁਟਕਾ ਪਾਇਆ ਸੀਗਾ। ਉਹ ਪੈਂਤੀ ਹਜ਼ਾਰ ਰੁਪਏ ਦਾ ਗੁਟਕਾ ਪਿਆ ਵਾ ਆਪਣਾ ਤਕਰੀਬਨ। ਆਪਾਂ ਗੱਡੀ ਮੰਗਾਈ ਸੀਗੀ, ਟਿੱਪਰ ਇੱਕ ਪੈ ਗਿਆ। ਤੇ ਉਦੋਂ ਬਾਅਦ ਅਠੱਤੀ ਹਜ਼ਾਰ ਦੀ ਬਜਰੀ, ਦਸ ਬਾਰਾਂ ਹਜ਼ਾਰ ਰੁਪਏ ਦਾ ਰੇਤਾ ਲੱਗ ਗਿਆ। ਤੇ ਜਿਹੜਾ ਸੀਮੈਂਟ ਆ ਤਿੰਨ ਸੌ ਬੋਰੀ ਲੱਗ ਗਈ ਸਾਰੇ ਤੇ ਤੇ ਸੱਠ ਸੱਠ ਬੋਰੀਆਂ ਤਾਂ ਇਹ ਤੇ ਲੱਗ ਗਈਆਂ ਆਪਣੇ ਇੱਧਰਲੀ ਸਾਈਡ ਤੇ, ਤੇ ਸੌ ਕੁ ਬੋਰੀ ਆਪਣੀ ਜਿਹੜੀ ਖੁਰਨੀ ਬਣਾਈ ਆ ਉਹ ਤੇ ਲੱਗ ਗਈ ਲੱਗ। ਉਦੋਂ ਬਾਅਦ ਆਪਣਾ ਆ ਗਿਆ ਇੱਕ ਇਹਦੇ ਵਿੱਚ ਇਹ ਚੈਨਰ ਪਾਇਆ ਵਾ ਆਪਾਂ। ਇਹ ਜਿਹੜਾ ਚੈਨਰ ਆ ਇਹ ਹੈਗਾ ਵਾ ਤਿੰਨ ਕਿਲੋ ਇੱਕ ਫੁੱਟ ਦੇ ਵਿੱਚ, ਜਾਣੀ ਸੌ ਫੁੱਟ ਲੰਮਾ ਆਪਣਾ ਇਹ ਬਣਾਇਆ ਵਾ ਆਪਾਂ। ਇਹਦੇ ਵਿੱਚ ਸੌ ਫੁੱਟ ਦੇ ਵਿੱਚ ਤਿੰਨ ਕੁਆਂਟਲ ਇੱਕ ਪਾਸੇ ਤੇ ਤਿੰਨ ਕੁਆਂਟਲ ਇੱਕ ਪਾਸੇ, ਛੇ ਕੁਆਂਟਲ ਬਣ ਗਿਆ, ਛੱਤੀ ਹਜ਼ਾਰ ਰੁਪਏ ਦਾ ਇਹ ਪੈ ਗਿਆ। ਫੇਰ ਆਪਾਂ ਜਿਹੜਾ ਸਕੈਪਰ ਲਵਾਇਆ ਵਾ ਤੇ ਉਹ ਆਪੋ ਆਪਣੀ ਮਰਜ਼ੀ ਆ। ਕਈ ਸੱਜਣ ਕਹਿੰਦੇ ਆ ਵੀ ਸਾਨੂੰ ਟਰੈਕਟਰ ਨਾਲ ਸੌਖਾ ਰਹਿੰਦਾ, ਪਰ ਮੇਰਾ ਮੰਨਣਾ, ਆਪਣਾ ਮੰਨਣਾ ਵਾ ਵੀ ਲੇਬਰ ਦਾ ਸਕੈਪਰ ਸੌਖਾ ਰਹਿ ਜਾਂਦਾ ਵਾ। ਲੇਬਰ ਟਰੈਕਟਰ ਤੇ ਵੀ ਲੱਗਦੀ ਹੋਈ ਆ, ਕਿੱਥੇ ਆਪਾਂ ਸੁੱਚ ਨੱਪ ਦੇਣੀ ਆ, ਉਹਨੇ ਖਿੱਚ ਕੇ ਲੈ ਜਾਣਾ ਗੋਹਾ। ਉਹ ਪਚਾਸੀ ਹਜ਼ਾਰ ਰੁਪਏ ਦਾ। ਤੇ ਉਦੋਂ ਗੱਲ ਬਾਅਦ ਆਪਾਂ ਗੱਲ ਕਰਾਂਗੇ ਹੈੱਡਲੌਕ ਦੀ। ਜਿਹੜੇ ਹੈੱਡਲੌਕ ਆ ਉਹ ਆਪਾਂ ਆਪ ਬਣਾ ਲਏ, ਵੈਲਡਿੰਗ ਸੈੱਟ ਲਿਆਂਦਾ ਆਪਾਂ ਅੱਠ ਹਜ਼ਾਰ ਰੁਪਏ ਦਾ, ਨੌ ਦਾ ਵੈਲਡਿੰਗ ਸੈੱਟ ਆਇਆ ਸੀ ਤੇ ਹੈੱਡਲੌਕ ਸਾਰੇ ਇੱਥੇ ਬਣਾ ਲਏ। ਉਹ ਹੈੱਡਲੌਕ ਜਿਹੜਾ ਉਹਨਾਂ ਤੋਂ ਲੈਂਦੇ ਆ ਉਹ ਆਪਣਾ ਬਣ ਜਾਂਦਾ ਵਾ ਤਕਰੀਬਨ ਪੰਦਰਾਂ ਸੌ ਰੁਪਏ ਦਾ ਮੇਰੇ ਹਿਸਾਬ ਨਾਲ ਹੈੱਡਲੌਕ ਪੈ ਜਾਂਦਾ ਵਾ, ਤੇ ਉਹ ਉੱਪਰੋਂ ਵੀ ਤਿੰਨ ਫੁੱਟ ਦਾ ਹੀ ਹੁੰਦਾ ਵਾ ਉੱਚਾ, ਤੇ ਫਿਰ ਪਸ਼ੂਆਂ ਦੀਆਂ ਗਰਦਨਾਂ ਲੱਗੀ ਜਾਂਦੀਆਂ। ਉੱਦਾਂ ਵੀ ਦੋ ਫੁੱਟ ਦੇ ਹੁੰਦੇ ਆ, ਮਤਲਬ ਚੌੜਾ ਇੱਕ ਪਸ਼ੂ ਦੀ ਜਗ੍ਹਾ ਦੋ ਫੁੱਟ ਦਿੱਤੀ ਹੁੰਦੀ ਆ, ਤੇ ਆਪਾਂ ਇਹ ਢਾਈ ਫੁੱਟ ਜਗ੍ਹਾ ਦੇ ਕੇ ਪਸ਼ੂ ਨੂੰ ਹੈੱਡਲੌਕ ਬਣਾ ਲਏ। ਤੇ ਇੱਕ ਇੱਕ ਪਸ਼ੂ ਨੂੰ ਢਾਈ ਫੁੱਟ ਹੈੱਡਲੌਕ ਆਪਾਂ ਉੱਪਰ ਨੂੰ ਇਹ ਆਪਾਂ ਬਣਾ ਲਏ ਚਾਰ ਫੁੱਟ, ਪਸ਼ੂ ਦੀ ਕਿਸੇ ਦੀ ਕੋਈ ਗਰਦਨ ਨਹੀਂ ਲੱਗਦੀ। ਚਾਰ ਫੁੱਟ ਇਹ ਹੋ ਗਿਆ, ਡੇਢ ਫੁੱਟ ਥੱਲੇ ਖੁਰਨੀ ਹੋ ਗਈ, ਪੰਜ ਸਾਢੇ ਪੰਜ ਫੁੱਟ ਹੋ ਗਏ, ਤੇ ਜਮਾਂ ਹੀ ਲੱਗਦੀ ਨਹੀਂ ਗੀ। ਇਹ ਆਪਾਂ ਆਪ ਹੀ ਤਿਆਰ ਕਰ ਲਏ। ਇਹ ਆਪਾਂ ਨੂੰ ਪੈ ਗਿਆ ਹਜ਼ਾਰ ਰੁਪਏ ਦਾ, ਅੱਸੀ ਹਜ਼ਾਰ ਰੁਪਏ ਇਹ ਤੇ ਲੱਗ ਗਿਆ। ਬਾਕੀ ਲੇਬਰ ਚਾਲੀ ਹਜ਼ਾਰ ਰੁਪਏ। ਤੇ ਜਿਹੜੀ ਆਪਾਂ ਟਾਇਲ ਲਾਈ ਆ ਉਹਦੇ ਵਿੱਚ ਖੁਰਨੀ 'ਚ ਦੋਨੇ ਸਾਈਡਾਂ ਟਾਇਲ ਲਾਈ ਆ, ਜਾਂ ਆਪਾਂ ਖੇਲਾਂ ਦੇ ਵਿੱਚ ਟਾਇਲ ਲਾਈ ਆ, ਖੇਲਾਂ ਵੀ ਆਪਾਂ ਆਪਣੀਆਂ ਬਣਾ ਲਈਆਂ ਆਪਦੀਆਂ ਹੀ। ਤੇ ਇਹਦੇ ਵਿੱਚ ਆਪਾਂ ਟਾਇਲ ਆਪਣੀ ਲੱਗੀ ਆ ਚਾਲੀ ਹਜ਼ਾਰ ਦੀ, ਸਾਰਾ ਕੁਛ ਉਹਦੇ ਵਿੱਚ ਲੇਬਰ ਵੀ ਆ ਗਈ, ਉਹਦੇ ਵਿੱਚ ਉਹ ਗਿੱਲੂ ਥੱਲੇ ਪਾ ਕੇ ਲਾਈ ਸੀਗੀ ਉਹ ਵੀ ਵਿੱਚ ਹੀ ਆ ਗਈ। ਹੁਣ ਆਪਾਂ ਇਹਦੇ ਬਾਰੇ ਕੁਛ ਜਾਣਕਾਰੀਆਂ ਦੇਵਾਂਗੇ। ਇਹ ਜਾਣੀ ਖਰਚਾ ਟੋਟਲ ਪੰਜ ਲੱਖ ਰੁਪਏ ਦਾ ਆ ਗਿਆ। ਉੱਨੀ ਲੱਖ ਉਹ ਸੀਗਾ ਤੇ ਪੰਜ ਲੱਖ ਇਹ, ਚੌਵੀ ਲੱਖ ਜਾਣੀ ਸਵਾ ਕੁ ਚੌਵੀ ਲੱਖ ਰੁਪਇਆ ਇਹ ਸਾਰਾ ਬਣ ਗਿਆ। ਹੁਣ ਆਪਾਂ ਇਹ ਗੱਲ ਕਰਾਂਗੇ, ਦੇਖੋ ਇਹ ਮੈਂ ਦਿਖਾ ਰਿਹਾ ਵਾਂ ਟਾਇਲ ਵਾਲੀ ਜਗ੍ਹਾ ਆਪਾਂ ਨੀਵੀਆਂ ਕਈ ਬਰਾਬਰ ਹੀ ਕਰ ਦਿੰਦੇ ਆ। ਇਹ ਨਾ ਆਪਾਂ ਜਿਹੜੀ ਟਾਇਲ ਵਾਲੀ ਬਜਰੀ ਸੀਗੀ, ਟਾਇਲ ਵਾਲੇ ਥਾਵੇਂ ਸਵਾ ਕੁ ਦੋ ਫੁੱਟ ਇਹ ਪਹਿਲਾਂ ਪਾ ਲਈ ਬਜਰੀ ਇਹ ਨੀਵੀਂ ਰੱਖ ਕੇ, ਉਦੋਂ ਬਾਅਦ ਵਿੱਚ ਇਹਦੇ ਥੋੜ੍ਹੀ ਜਿਹੀ ਮਿੱਟੀ ਪਾ ਕੇ ਨਾ ਵਿਚਾਲੇ ਜਗ੍ਹਾ 'ਚ ਇਹ ਉੱਚੀ ਕਰ ਲਈ ਆਪਾਂ। ਇਹਦੇ ਨਾਲ ਥੋੜ੍ਹਾ ਜਿਹਾ ਸੌਖਾ ਵਾ ਜੀ, ਪੱਠੇ ਥੋੜ੍ਹੇ ਜਿਹੇ ਆਪਾਂ ਨੂੰ ਸੌਖੇ ਆ ਕਰਨੇ ਮੂਹਰੇ, ਜਿਵੇਂ ਫੋੜੇ ਨਾਲ ਆਪਾਂ ਮੂਹਰੇ ਕਰ ਦਈਦੇ ਪੱਠੇ, ਇਹ ਸੌਖਾ ਵਾ ਕੰਮ। ਤੇ ਬਾਕੀ ਜਿਹੜਾ ਇਹ ਵਿਚਾਲਿਓਂ ਆ, ਇਹ ਡੇਢ ਕੁ ਇੰਚ ਆਪਾਂ ਵਿਚਾਲਿਓਂ ਉੱਚੀ ਕਰ ਲਈ ਫਰਸ਼, ਜਿਵੇਂ ਆਪਾਂ ਦੋਨਾਂ ਪਾਸਿਆਂ ਨੂੰ ਢਾਲੂ ਕਰ ਲਈ। ਜਿਵੇਂ ਇਹ ਫਰਸ਼ ਆਪਣੀ ਹੈਗੀ ਆ ਖੁਰਨੀ ਸੋਲਾਂ ਫੁੱਟ ਆ, ਸੱਤ ਸੱਤ ਫੁੱਟ ਦੀ ਫਰਸ਼ ਆ ਗਈ, ਦੋ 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 ਫੁੱਟ ਦੋਨੇ ਸਾਈਡਾਂ ਨਿਕਲੀਆਂ, ਚਾਰ ਫੁੱਟ ਨਿਕਲੇ, ਬਾਰਾਂ ਫੁੱਟ, ਛੇ ਫੁੱਟ ਦੇ ਵਿਚਾਲੇ ਉੱਚਾ ਕਰ ਲਿਆ ਆਪਾਂ ਇਹਦਾ ਦੋਨੇ ਸਾਈਡਾਂ ਨੂੰ ਢਾਲ ਦੇ ਲਈ। ਇਹ ਇਹਦੀ ਦੇਖੋ, ਤੇ ਆਹ ਹੈੱਡਲੌਕ ਮੈਂ ਤੁਹਾਨੂੰ ਦੱਸਿਆ ਵਾ ਬਈ ਆਪਾਂ ਆਪਦੇ ਬਣਾ ਲਏ ਖੇਲਾਂ ਖੂਲਾਂ। ਇੱਕ ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਚਾਹੂੰਗਾ, ਬਹੁਤ ਅਹਿਮ ਆ ਬਈ, ਸਕੈਪਰ ਜਿੱਥੇ ਲਾਉਣਾ ਨਾ ਉੱਥੇ ਪ੍ਰੋਬਲਮ ਇਹ ਆ ਜਾਂਦੀ ਆ ਵੀ ਇਹ ਜ਼ੀਰੋ ਲੈਵਲ ਤੇ ਕਹਿੰਦੇ ਆ ਵੀ ਫਰਸ਼ ਜ਼ੀਰੋ ਲੈਵਲ ਤੇ ਕਰੋ। ਜੇ ਜ਼ੀਰੋ ਲੈਵਲ ਤੇ ਆਪਾਂ ਫਰਸ਼ ਕਰਦੇ ਆ ਤੇ ਉਹਦੇ ਵਿੱਚ ਚੋਲਾਂ ਰਹਿ ਜਾਂਦੀਆਂ, ਮੱਲੋ ਮੱਲੀ ਚੋਲਾਂ ਰਹਿ ਜਾਂਦੀਆਂ, ਕਿਉਂਕਿ ਠੇਕਾ ਹੁੰਦਾ ਵਾ ਆਪਣਾ ਮਿਸਤਰੀ ਦੇ ਨਾਲ, ਕਿੰਨਾ ਮਰਜ਼ੀ ਸਾਫ਼ ਕਰ ਲੇ ਉਹ ਖੇਲਾਂ ਰਹਿ ਜਾਂਦੀਆਂ। ਜੇ ਤਾਂ ਤੁਸੀਂ ਆਪ ਪੂਰੇ ਧਿਆਨ ਨਾਲ ਮਤਲਬ ਕਰਾਉਣਾ ਕੰਮ, ਫੇਰ ਤਾਂ ਆਪ ਕੋਲੇ ਖੜ੍ਹ ਕੇ ਫੇਰ ਤਾਂ ਉਹ ਚੱਲ ਜਾਂਦਾ ਵਾ, ਨਹੀਂ ਫਿਰ ਉਹ ਚੋਲਾਂ ਰਹਿ ਜਾਂਦੀਆਂ। ਇਸ ਤੋਂ ਬਿਹਤਰ ਮੈਂ ਮੇਰਾ ਜਾਣੀ ਮੰਨਣਾ ਇਹ ਆ ਵੀ ਤੁਸੀਂ ਦੋ ਕੁ ਇੰਚ ਦੀ ਨਾ ਢਾਲ ਦੇ ਲਓ, ਉਹ ਵਧੀਆ ਰਹੂਗਾ। ਕਿਉਂਕਿ ਅਸੀਂ ਤਾਂ ਹਰ ਵਕਤ ਆਪ ਨਾਲ ਲੱਗੇ ਮਿਸਤਰੀਆਂ ਦੇ, ਸਾਡੇ ਦਿਹਾੜੀ ਤੇ ਸੀਗੇ ਮਿਸਤਰੀ, ਫਰਸ਼ ਮੈਂ ਕੱਲਾ ਕੱਲਾ ਚੈੱਕ ਕਰਕੇ ਲੈਵਲ ਫੇਰ ਉਦੋਂ ਬਾਅਦ ਪਵਾਈ ਆ। ਆਪਣੇ ਨਹੀਂ ਕੋਈ ਪ੍ਰੋਬਲਮ ਆਉਂਦੀ, ਮੈਂ ਬਹੁਤ ਸਾਰੇ ਫਾਰਮਾਂ 'ਚ ਦੇਖਿਆ ਉਹ ਚੋਲ ਵਾਲੀ ਪ੍ਰੋਬਲਮ ਆਉਂਦੀ ਆ, ਆਪਣੇ ਤਾਂ ਐਂ ਸਾਫ਼ ਕਰ ਦਿੰਦਾ ਵਾ ਸਕੈਪਰ ਪੂਰਾ ਵਧੀਆ।
ਬਾਕੀ ਸਵਾਲ ਕਰਦਿਆ ਕਰੋ ਜੇ ਕੋਈ ਹੁੰਦਾ, ਆਪਾਂ ਹਰੇਕ ਦੇ ਮਤਲਬ ਕੁਐਸਚਨ ਦਾ ਆਨਸਰ ਦੇਣ ਦੀ, ਮੈਸੇਜ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰੀਦੀ ਆ। ਤੇ ਅਲੱਗ-ਅਲੱਗ ਕਈ ਸੱਜਣਾਂ ਨੇ ਵੀਡੀਓ ਕਿਹਾ ਵਾ ਵੀ ਇਹ ਵਿਸ਼ੇ ਤੇ ਬਣਾਓ, ਇਹ ਵਿਸ਼ੇ ਤੇ। ਆਪਾਂ ਆਉਣ ਵਾਲੇ ਟਾਈਮ ਤੇ ਉਹ ਵਿਸ਼ਿਆਂ ਤੇ ਵੀਡੀਓ ਜ਼ਰੂਰ ਬਣਾਵਾਂਗੇ। ਵੀਡੀਓ ਦੇ ਬੜੇ ਵਿਸ਼ੇ ਹੈਗੇ ਆ ਜਿਹੜੇ ਮੈਂ ਚਾਹੁੰਦਾ ਵਾ ਵੀ ਆਪਾਂ ਸ਼ੇਅਰ ਕਰੀਏ ਗਾਂਹ ਦੀ ਗਾਂਹ। ਜਿਵੇਂ ਆਪਾਂ ਬਣਾਵਾਂਗੇ ਡੀਕੇਡ ਤੇ ਇੱਕ ਵੀਡੀਓ ਬਣਾਵਾਂਗੇ ਵੀ ਟ੍ਰਾਂਜੀਸ਼ਨ ਪੀਰੀਅਡ ਦੇ ਵਿੱਚ ਡੀਕੇਡ ਕਿਉਂ ਕਰਨਾ ਜ਼ਰੂਰੀ ਆ, ਡੀਕੇਡ ਕੀ ਹੁੰਦਾ ਵਾ, ਇਹ ਤੇ ਵੀ ਆਪਾਂ ਇੱਕ ਵੀਡੀਓ ਕਰਾਂਗੇ। ਤੇ ਜਿਹੜੀ ਅੱਜ ਦੀ ਵੀਡੀਓ ਇਹੀ ਆ ਬਈ ਜਿਹੜਾ ਸ਼ੈੱਡ ਦੇ ਥੱਲੇ ਥੱਲੇ ਖਰਚਾ ਆਪਣਾ ਇੰਨਾ ਆਇਆ ਵਾ, ਉੱਪਰ ਉੱਨੀ ਲੱਖ ਸਤਾਰਾਂ ਹਜ਼ਾਰ, ਥੱਲੇ ਪੰਜ ਲੱਖ ਰੁਪਈਆ। ਉਸ ਤੋਂ ਬਾਅਦ ਭਰਤ ਦਾ ਰਹਿ ਗਿਆ ਆਪਣਾ, ਜਾਂ ਜਿਹੜੀ ਬਾਉਂਡਰੀ ਆ ਉਹਦਾ ਰਹਿ ਗਿਆ, ਜਾਂ ਜਿਹੜੇ ਕਮਰੇ ਪਾਏ ਆ ਉਹਦਾ ਰਹਿ ਗਿਆ, ਬਾਕੀ ਮੋਟਰ, ਮਤਲਬ ਕਾਫੀ ਖਰਚਾ ਆ ਜਾਂਦਾ, ਬਿਜਲੀ ਦਾ ਖਰਚਾ ਤੇ ਕਾਫੀ ਖਰਚੇ ਆ। ਉਹ ਸਾਰੇ ਤੁਹਾਨੂੰ ਮੈਂ ਇੱਕ ਹੋਰ ਇੱਕ ਵੀਡੀਓ ਦੇ ਵਿੱਚ ਹੀ ਆਪਾਂ ਸ਼ਾਇਦ ਕਲੀਅਰ ਕਰ ਦਾਂਗੇ। ਜੇ ਆਪਾਂ ਲੰਬੀ ਵੀਡੀਓ ਕਰਦੇ ਆ, ਥੋੜਾ ਜਿਹਾ ਬੋਰਿੰਗ ਜੀ ਹੋ ਜਾਂਦੀ ਆ, ਤਾਂ ਹੀ ਮੈਂ ਸ਼ਾਰਟ ਦੇ ਵਿੱਚ ਵੀਡੀਓ ਥੋੜੀ ਜੀ ਛੋਟੀ ਰੱਖਦਾ ਹੁੰਨਾ ਵੀ ਵੀਡੀਓ ਹਿਸਾਬ ਨਾਲ ਕੀਤੀ ਜਾਵੇ। ਤੇ ਅੱਜ ਦੀ ਵੀਡੀਓ ਹੈ ਜਿਹੜੀ ਇੰਨੀ ਹੀ ਆ ਸੱਜਣੋ। ਸਾਰੇ ਸੱਜਣਾਂ ਦਾ ਧੰਨਵਾਦ। ਤੇ ਜਿਹੜੇ ਸੱਜਣਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਚੈਨਲ, ਤੇ ਵੀਡੀਓ ਜ਼ਰੂਰ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਨੂੰ ਵੀ ਹੋਰ ਹੌਸਲਾ ਮਿਲੇ, ਨਵੇਂ ਨਵੇਂ ਵਿਸ਼ਿਆਂ ਤੇ ਅਸੀਂ ਵੀਡੀਓ ਲੈ ਕੇ ਆਈਏ। ਵੀਡੀਓ ਬਣਾਉਣ ਦਾ ਮਤਲਬ ਇਹ ਵੀ ਆ ਵੀ ਸਾਨੂੰ ਵੀ, ਅਸੀਂ ਵੀ ਆਪਣੇ ਆਪ ਦੇ ਵਿੱਚ ਮੋਟੀਵੇਟ ਹੁੰਨੇ ਆ, ਨਵੇਂ ਨਵੇਂ ਚੀਜ਼ਾਂ ਜਦੋਂ ਕੋਈ ਨਵੀਂ ਚੀਜ਼ ਪੜ੍ਹਦੇ ਆ ਜਾਂ ਉਹ ਨਵੀਆਂ ਨਵੀਆਂ ਕਰਦੇ ਆ, ਅਸੀਂ ਵੀ ਅਪਡੇਟ ਰਹਿੰਦੇ ਆ ਵੀਡੀਓ ਦੇ ਨਾਲ। ਸੋ ਸਾਰੇ ਸੱਜਣਾਂ ਦਾ ਧੰਨਵਾਦ, thank you, ਧੰਨਵਾਦ ਜੀ।